Punjab ਦੇ Mohali 'ਚ ਇੱਕ ਜਗ੍ਹਾ ਤੇ Gurman Singh Sanamdeep Kaur ਕੋਲ ਖੜਾ ਹੈ। ਉਹਨਾਂ ਨੂੰ ਦੂਰੋਂ ਵੇਖ ਕੇ ਇਦਾਂ ਲੱਗ ਰਿਹਾ ਹੈ ਜਿਵੇਂ ਉਹ Sanamdeep Kaur ਨੂੰ ਕਿਸੇ ਗੱਲ ਤੇ ਮਨਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਪਰ ਉਹ ਸਥਿਰ ਖੜੀ ਹੈ, ਜਿਵੇਂ ਉਹ ਮੰਨਣ ਦੇ ਮੂਡ 'ਚ ਜਮਾ ਹੀ ਨਹੀਂ। ਗੱਲ ਇੱਥੋਂ ਤੱਕ ਹੁੰਦੀ ਆ ਕਿ ਸ਼ਾਇਦ Gurman Singh Sanamdeep Kaur ਦੇ ਪੈਰੀ ਵੀ ਪੈਂਦਾ ਹੈ, ਪਰ ਉਹ ਪਿੱਛੇ ਹਟ ਜਾਂਦੀ ਹੈ। ਉਹ ਤਰਲੇ ਪਾ ਰਿਹਾ ਹੁੰਦਾ ਹੈ, ਪਰ Sanamdeep Kaur ਮੰਨਦੀ ਨਹੀਂ ਤੇ ਉਸ ਤੋਂ ਬਾਅਦ ਜੋ ਹੁੰਦਾ ਹੈ ਉਸ ਨਾਲ ਸਭ ਬਰਬਾਦ ਹੋ ਜਾਂਦਾ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਨੀਤ ਕੌਰ। ਮਹਿਫੂਜ਼ ਰਹੋ ਤੇ ਮਹਿਫੂਜ਼ ਰੱਖੋ। ਵਾਹਿਗੁਰੂ ਸਾਡੇ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਇਹ ਪੂਰੀ ਗੱਲ ਹੈ ਜੀ 12 ਜਨਵਰੀ 2015 ਦੀ, ਲੋਹੜੀ ਤੋਂ ਮਹਿਜ਼ ਇੱਕ ਦਿਨ ਪਹਿਲਾਂ ਦੀ। ਜ਼ਿਲ੍ਹਾ Ferozpur ਦੇ ਪਿੰਡ ਢੋਲੇਵਾਲਾ ਦੀ ਰਹਿਣ ਵਾਲੀ Sanamdeep Kaur ਕਾਫੀ ਹੁਸ਼ਿਆਰ ਹੁੰਦੀ ਆ ਪੜ੍ਹਾਈ ਲਿਖਾਈ 'ਚ। ਇਸ ਨੂੰ ਐਗਜ਼ੈਕਟਲੀ ਪਤਾ ਹੁੰਦਾ ਹੈ ਕਿ ਇਹਨੇ ਪਿੰਡ 'ਚ ਨਹੀਂ ਰਹਿਣਾ, ਇਹਨੂੰ ਸੁਪਨੇ ਪੂਰੇ ਕਰਨ ਲਈ ਪੈਰ ਬਾਹਰ ਪਾਉਣਾ ਹੀ ਪਊਗਾ ਪਿੰਡ ਤੋਂ। ਕੁੜੀ ਹੁਸ਼ਿਆਰ ਸੀ ਤਾਂ ਘਰ ਦੇ ਵੀ ਕਦੀ ਅੜਚਨ ਨਹੀਂ ਬਣੇ ਕਿ ਨਾ ਪੜ੍ਹ, ਏਡਾ ਪੜ੍ਹ ਕੇ ਤੂੰ ਕੀ ਕਰੇਂਗੀ। ਉਹ ਤਾਂ ਖੁਸ਼ ਹੁੰਦੇ ਨੇ ਕਿ ਉਹਨਾਂ ਦੀ ਧੀ ਕੁਝ ਵਧੀਆ ਸੋਚਦੀ ਹੈ ਆਪਣੇ ਤੇ ਆਪਣੇ ਪਰਿਵਾਰ ਦੀ ਬਿਹਤਰੀ ਲਈ। MCA ਪੂਰੀ ਕਰਨ ਦੇ ਬਾਅਦ ਉਸਨੇ ਆਪਣੇ ਕਰੀਅਰ ਨੂੰ ਨਵੀਂ ਡਾਇਰੈਕਸ਼ਨ ਦੇਣ ਦਾ ਫੈਸਲਾ ਕੀਤਾ ਅਤੇ ਟ੍ਰੇਨਿੰਗ ਦੇ ਲਈ Mohali ਆ ਜਾਂਦੀ ਹੈ ਉਹ। ਹਾਲਾਂਕਿ ਮੈਂ ਪਹਿਲਾਂ ਵੀ ਗੱਲ ਕਰਦੀ ਹੁੰਨੀ ਆ ਕਿ ਸਾਰੇ ਨਹੀਂ ਪਰ ਕਈ ਨੌਜਵਾਨ ਪਿੰਡਾਂ ਤੋਂ ਸ਼ਹਿਰਾਂ 'ਚ ਆ ਕੇ ਭਟਕ ਜਾਂਦੇ ਨੇ, ਪਰ ਕਹਿੰਦੇ ਆ ਫਿਲਹਾਲ ਤੱਕ ਤਾਂ Sanamdeep Kaur ਦਾ ਟਾਰਗੇਟ ਫਿਕਸ ਹੁੰਦਾ ਹੈ ਕਿ ਜ਼ਿੰਦਗੀ 'ਚ ਕੁਝ ਵਧੀਆ ਕਰਨਾ, ਕਰੀਅਰ ਤੇ ਫੋਕਸ ਕਰਨਾ ਤੇ ਰਹੀ ਵਿਆਹ ਦੀ ਗੱਲ, ਉਹ ਵੀ ਘਰਦਿਆਂ ਦੀ ਮਰਜ਼ੀ ਨਾਲ ਹੀ ਕਰਾਉਣਾ, ਉਹਨਾਂ ਤੇ ਛੱਡਤਾ ਹੁੰਦਾ ਉਹਨੇ। ਖੁਦ ਦਾ ਡੇਟਿੰਗ ਐਂਡ ਆਲ 'ਚੋਂ ਟਾਈਮ ਵੇਸਟ ਨਹੀਂ ਕਰਨਾ ਚਾਹੁੰਦੀ ਹੁੰਦੀ। ਸ਼ਹਿਰ ਉਸ ਲਈ ਨਵਾਂ ਹੁੰਦਾ ਹੈ ਪਰ ਉਹਨੂੰ ਪਸੰਦ ਆ ਜਾਂਦਾ ਹੈ। ਉਹ ਐਡਜਸਟ ਕਰਨ ਦੀ ਕੋਸ਼ਿਸ਼ ਕਰ ਹੀ ਰਹੀ ਹੁੰਦੀ ਹੈ ਕਿ ਇਹ ਸਭ ਹੋ ਜਾਂਦਾ ਹੈ। ਸ਼ਹਿਰ ਉਸ ਦੇ ਲਈ ਨਵਾਂ ਸੀ। ਉਹ ਫੇਜ਼ 5 ਦੀ ਇੱਕ ਕੋਠੀ ਵਿੱਚ ਪੇਇੰਗ ਗੈਸਟ ਦੇ ਤੌਰ ਤੇ ਪਿਛਲੇ 10 ਦਿਨਾਂ ਤੋਂ ਰਹਿ ਰਹੀ ਹੁੰਦੀ ਹੈ। ਇਹ ਕਹਾਣੀ Punjab ਦੇ ਖਾਸ ਸ਼ਹਿਰ ਅਤੇ ਐਡਮਿਨਿਸਟ੍ਰੇਟਿਵ ਡਿਸਟ੍ਰਿਕਟ Mohali ਦੀ ਹੈ। 12 ਜਨਵਰੀ ਦੀ ਸ਼ਾਮ ਹੁੰਦੀ ਆ। ਹੁਣ ਲੋਹੜੀ ਸੀ ਅਗਲੇ ਦਿਨ ਤਾਂ ਰੌਣਕ ਵੀ ਹੁੰਦੀ ਆ। ਸ਼ਾਮ ਕਰੀਬ 6:30 ਵਜੇ ਆ ਕੁੜੀ Sanamdeep Kaur ਆਪਣੀਆਂ ਤਿੰਨ ਸਹੇਲੀਆਂ ਦੇ ਨਾਲ ਮਾਰਕੀਟ, ਕੋਲ ਦੀ ਮਾਰਕੀਟ ਹੁੰਦੀ ਆ, ਉੱਥੋਂ ਦੁੱਧ ਲੈਣ ਜਾਂਦੀ ਹੈ। ਚਾਰੋਂ ਸਹੇਲੀਆਂ ਗੱਪਾਂ ਮਾਰਦੀਆਂ ਮਾਰਦੀਆਂ ਮਾਰਕੀਟ ਦੀ ਪਿਛਲੀ ਗਲੀ ਤੋਂ ਆਪਣੀ ਪੀਜੀ ਦੇ ਵੱਲ ਵਾਪਸ ਆ ਰਹੀਆਂ ਹੁੰਦੀਆਂ ਨੇ ਦੁੱਧ ਲੈ ਕੇ। Sanamdeep Kaur ਨੇ ਵੀ ਹੱਥ 'ਚ ਇੱਕ ਪੈਕਟ ਦੁੱਧ ਦਾ ਫੜਿਆ ਹੁੰਦਾ। ਹੁਣ ਪੀਜੀ ਜਾ ਕੇ ਇਹਨਾਂ ਨੇ ਦੁੱਧ ਚਾਹ ਪੀਣੀ ਹੁੰਦੀ ਆ, ਇਹੀ ਹੁੰਦੀ ਆ ਪੀਜੀ ਲਾਈਫ। ਪਰ ਜਦੋਂ ਹੀ ਉਹ ਪੀਜੀ ਜਾਣ ਲਈ ਨਿਕਲਦੀਆਂ ਨੇ ਤਾਂ ਹੀ ਅਚਾਨਕ ਇੱਕ ਮੁੰਡਾ ਕੋਲ ਆ ਜਾਂਦਾ ਹੈ। ਉਹ Sanamdeep Kaur ਦਾ ਹੱਥ ਫੜਦਾ ਹੈ ਤੇ ਉਹਨੂੰ ਬਾਕੀ ਸਹੇਲੀਆਂ ਤੋਂ ਵੱਖ ਕਰ ਦਿੰਦਾ ਹੈ, ਪਾਸੇ ਜਿਹੀ ਲੈ ਜਾਂਦਾ ਹੈ। ਸਹੇਲੀਆਂ ਵੀ ਹੈਰਾਨ ਕਿ ਇਹ ਕੀ ਕਰਨ ਡਿਆ, ਕੌਣ ਆ ਇਹ? ਇੱਕੋ ਦਮ ਉਹ ਘਬਰਾ ਜਿਹੀਆਂ ਜਾਂਦੀਆਂ ਨੇ। ਪਰ ਜਦੋਂ ਉਹ ਦੇਖਦੀਆਂ ਨੇ ਕਿ Sanamdeep Kaur ਉਸ ਨਾਲ ਸਹਿਜ ਹੋ ਕੇ ਗੱਲ ਕਰ ਰਹੀ ਹੈ ਤਾਂ ਉਹ ਰੌਲਾ ਨਹੀਂ ਪਾਉਂਦੀਆਂ, ਸ਼ਾਂਤ ਹੋ ਜਾਂਦੀਆਂ ਨੇ।
ਉਹਨਾਂ ਨੂੰ ਸਮਝ ਆ ਜਾਂਦੀ ਹੈ ਕਿ ਇਹ ਸ਼ਾਇਦ ਜਾਣਦੀ ਆ ਇਸ ਮੁੰਡੇ ਨੂੰ, ਸੋ ਉਹ ਦੂਰ ਸਹੀ ਪਰ ਖੜੀਆਂ ਰਹਿੰਦੀਆਂ ਨੇ। ਮੁੰਡਾ ਉਸ ਨੂੰ ਗਲੀ ਦੇ ਇੱਕ ਕਾਰਨਰ ਜਿਹੇ ਵਿੱਚ ਲੈ ਜਾਂਦਾ ਹੈ ਅਤੇ ਉਸ ਨਾਲ ਗੱਲ ਕਰਨ ਲੱਗਦਾ ਹੈ। ਉਸ ਦੇ ਐਕਸਪ੍ਰੈਸ਼ਨਸ ਵਿੱਚ ਬੇਚੈਨੀ ਸਾਫ਼ ਝਲਕ ਰਹੀ ਹੁੰਦੀ ਹੈ ਮੁੰਡੇ ਦੇ। ਉਹੀ ਜਿੱਥੋਂ ਮੈਂ story ਸ਼ੁਰੂ ਕੀਤੀ ਸੀ। ਇਹ ਇਸ ਦੇ ਅੱਗੇ ਹੱਥ ਜੋੜ ਰਿਹਾ ਸੀ, ਸ਼ਾਇਦ ਉਸ ਦੇ ਪੈਰ ਵੀ ਪੈ ਰਿਹਾ ਸੀ। ਉਹ ਰੋਣ ਹਾਕਾ ਜਿਹਾ ਹੋਇਆ ਪਿਆ ਸੀ। ਸਹੇਲੀਆਂ ਸਭ ਦੇਖ ਕੇ ਇਹ ਸਭ ਸਮਝਣ ਦੀ ਕੋਸ਼ਿਸ਼ ਤਾਂ ਕਰ ਰਹੀਆਂ ਸਨ ਕਿ ਕੀ ਹੋ ਰਿਹਾ ਹੈ, ਪਰ ਉਹ ਕੁਝ ਵੀ ਸੁਣਨ 'ਚ ਅਸਮਰੱਥ ਸਨ। ਪਰ ਸਨਮਦੀਪ ਕੌਰ ਦੇ ਚਿਹਰੇ ਤੋਂ ਲੱਗ ਰਿਹਾ ਹੁੰਦਾ ਹੈ ਕਿ ਉਹ ਉਸ ਨੂੰ ਸਮਝਾ ਰਹੀ ਹੈ ਅਤੇ ਕਿਸੇ ਗੱਲ ਦੇ ਲਈ ਸਾਫ਼ ਮਨਾ ਕਰ ਰਹੀ ਹੈ। ਕਿਹਾ ਸੀ ਨਾ, ਉਸ ਦੇ ਐਕਸਪ੍ਰੈਸ਼ਨ ਸਥਿਰ ਸਨ। ਇਦਾਂ ਲੱਗਦਾ ਸੀ ਕਿ ਸਨਮਦੀਪ ਕੌਰ ਨੂੰ ਮੁੰਡੇ ਤੇ ਗੁੱਸਾ ਤਾਂ ਆ ਰਿਹਾ ਹੈ, ਪਰ ਉਹ ਕੰਟਰੋਲ ਕਰ ਰਹੀ ਹੈ, ਜਿਵੇਂ ਮੌਕਾ ਸਾਂਭ ਰਹੀ ਹੋਵੇ, ਪਰ ਮੌਕਾ ਉਸ ਤੋਂ ਸੰਭਲਿਆ ਨਹੀਂ। ਉਸੇ ਵਕਤ ਕਈ ਗੋਲੀਆਂ ਚੱਲੀਆਂ, right there on the spot, ਅਤੇ ਸਨਮਦੀਪ ਕੌਰ ਜ਼ੋਰ ਨਾਲ ਚੀਕ ਕੇ ਜ਼ਮੀਨ ਤੇ ਡਿੱਗ ਪਈ। ਸਨਮਦੀਪ ਕੌਰ ਤੇ ਗੋਲੀਆਂ ਉਸੇ ਮੁੰਡੇ ਨੇ ਚਲਾਈਆਂ ਸਨ ਜੋ ਕੁਝ ਪਲ ਪਹਿਲਾਂ ਉਸ ਨੂੰ ਅਲੱਗ ਲੈ ਕੇ ਜਾ ਕੇ ਗੱਲ ਕਰ ਰਿਹਾ ਸੀ। ਅਚਾਨਕ ਕੱਢੇ ਗਏ ਰਿਵਾਲਵਰ ਨਾਲ ਉਸਨੇ ਇੱਕ ਦੇ ਬਾਅਦ ਇੱਕ ਕਈ ਗੋਲੀਆਂ ਦਾਗ ਦਿੱਤੀਆਂ ਸੀ ਉਸ ਤੇ। ਸਨਮਦੀਪ ਕੌਰ ਦੇ ਡਿੱਗਦਿਆਂ ਹੀ ਉੱਥੇ ਅਫਰਾ ਤਫਰੀ ਮਚ ਗਈ। ਗੋਲੀਆਂ ਚੱਲਣ ਦੇ ਬਾਅਦ ਉਹ ਮੁੰਡਾ ਰਿਵਾਲਵਰ ਹੱਥ ਵਿੱਚ ਲੈ ਕੇ ਪੈਦਲ ਹੀ ਭੱਜਣ ਲੱਗਾ। ਉਸੇ ਦੌਰਾਨ ਪੈਰਾਂ ਤੋਂ ਅਪਾਹਜ ਇੱਕ ਔਰਤ ਨੇ ਹਿੰਮਤ ਦਿਖਾ ਕੇ ਉਸ ਨੂੰ ਫੜਨ ਦੀ ਕੋਸ਼ਿਸ਼ ਕੀਤੀ, ਪਰ ਹਮਲਾਵਰ ਨੇ ਬੇਰਹਿਮੀ ਨਾਲ ਉਸ ਦਾ ਗਲਾ ਫੜ ਕੇ ਉਸ ਨੂੰ ਥੱਲੇ ਡਿਗਾ ਦਿੱਤਾ ਅਤੇ ਹਥਿਆਰ ਲਹਿਰਾਉਂਦਿਆਂ ਹੋਇਆਂ ਉੱਥੋਂ ਦੀ ਨਿਕਲ ਗਿਆ। ਉਸ ਦੇ ਹੱਥ ਵਿੱਚ ਰਿਵਾਲਵਰ ਦੇਖ ਕੇ ਕਿਸੇ ਦੀ ਵੀ ਉਸ ਨੂੰ ਰੋਕਣ ਦੀ ਹਿੰਮਤ ਨਹੀਂ ਹੋਈ। ਇੱਧਰ ਸਨਮਦੀਪ ਕੌਰ ਦੇ ਡਿੱਗਦਿਆਂ ਹੀ ਉਸ ਦੀਆਂ ਸਹੇਲੀਆਂ ਚੀਕਦੀਆਂ ਹੋਈਆਂ ਉਸ ਦੇ ਕੋਲ ਦੌੜੀਆਂ। ਉਹ ਖੂਨ ਨਾਲ ਲੱਥ-ਪੱਥ ਪਈ ਸੀ। ਬਿਨਾਂ ਦੇਰ ਕੀਤੇ ਉਹਨਾਂ ਨੇ ਕੋਲ ਖੜੀ ਇੱਕ ਗੱਡੀ ਰੋਕੀ ਅਤੇ ਉਸ ਨੂੰ ਫੇਜ਼ 4 ਦੇ ਚੀਮਾ ਹਸਪਤਾਲ ਪਹੁੰਚਾਇਆ ਗਿਆ, ਜਿੱਥੇ ਡਾਕਟਰਾਂ ਨੇ ਜਾਂਚ ਦੇ ਬਾਅਦ ਉਸ ਨੂੰ ਮ੍ਰਿਤ ਐਲਾਨ ਦਿੱਤਾ। ਹਸਪਤਾਲ ਪ੍ਰਸ਼ਾਸਨ ਨੇ ਤੁਰੰਤ ਪੁਲਿਸ ਨੂੰ ਸੂਚਨਾ ਦਿੱਤੀ। ਕੁਝ ਦੇਰ ਵਿੱਚ ਥਾਣਾ ਫੇਜ਼ 1 ਦੀ ਪੁਲਿਸ ਹਸਪਤਾਲ ਪਹੁੰਚੀ ਅਤੇ ਮ੍ਰਿਤਕ ਦੇਹ ਨੂੰ ਕਬਜ਼ੇ ਵਿੱਚ ਲੈ ਕੇ ਕਾਨੂੰਨੀ ਪ੍ਰੋਸੀਜਰਸ ਪੂਰੇ ਕਰਨ ਦੇ ਬਾਅਦ ਫੇਜ਼ 6 ਦੇ ਸਿਵਲ ਹਸਪਤਾਲ ਦੀ ਮੋਰਚਰੀ ਵਿੱਚ ਰਖਵਾ ਦਿੱਤਾ। ਫਿਰ ਦੱਸ ਦਵਾਂ ਕਿ ਇਹ ਘਟਨਾ 12 ਜਨਵਰੀ 2015 ਦੀ ਸ਼ਾਮ Mohali ਦੀ ਫੇਜ਼ 5 ਮਾਰਕੀਟ ਵਿੱਚ ਹੋਈ, ਜਿੱਥੇ ਕਰੀਬ 8 ਵਜੇ ਗੋਲੀਆਂ ਦੀ ਆਵਾਜ਼ ਨਾਲ ਪੂਰਾ ਇਲਾਕਾ ਦਹਿਲ ਗਿਆ ਸੀ। ਵਾਇਰਲੈਸ ਸੂਚਨਾ ਮਿਲਦਿਆਂ ਹੀ Mohali SSP Gurpreet Singh Bhullar, SP city 1 Ashish Kapoor, DSP ਆਲਮ ਵਿਜੇ ਸਿੰਘ ਅਤੇ ਥਾਣਾ ਫੇਜ਼ 1 ਦੇ ਇੰਚਾਰਜ ਇੰਸਪੈਕਟਰ ਸੁਖਵਿੰਦਰ ਸਿੰਘ ਪੁਲਿਸ ਟੀਮ ਦੇ ਨਾਲ ਮੌਕੇ ਤੇ ਪਹੁੰਚ ਗਏ। ਸ਼ੁਰੂਆਤੀ ਪੁੱਛਗਿੱਛ ਵਿੱਚ ਮੌਜੂਦ ਲੋਕਾਂ ਤੋਂ ਕੋਈ ਠੋਸ ਸੁਰਾਗ ਨਹੀਂ ਮਿਲਿਆ। ਜ਼ਿਆਦਾਤਰ ਲੋਕ ਤਮਾਸ਼ਬੀਨ ਸਨ। ਘਟਨਾ ਦੇ ਬਾਅਦ ਪੁਲਿਸ ਨੇ ਮ੍ਰਿਤਕਾ ਦੀਆਂ ਸਹੇਲੀਆਂ ਤੋਂ ਵੱਖ-ਵੱਖ ਪੁੱਛਗਿੱਛ ਕੀਤੀ। ਗੱਲਬਾਤ ਦੌਰਾਨ ਉਹਨਾਂ ਨੇ ਪੂਰੀ ਵਾਰਦਾਤ ਦੀ ਸਿਲਸਿਲੇਵਾਰ ਜਾਣਕਾਰੀ ਦਿੱਤੀ ਤੇ ਦੱਸਿਆ ਕਿ ਹਮਲਾਵਰ ਇੱਕ ਚਿੱਟੇ ਰੰਗ ਦੀ ਵਰਨਾ ਕਾਰ ਵਿੱਚ ਆਇਆ ਸੀ। ਜਾਂਚ ਦੌਰਾਨ ਘਟਨਾ ਵਾਲੀ ਥਾਂ ਦੇ ਕੋਲ ਖੜੀ ਇੱਕ ਵਰਨਾ ਕਾਰ ਪੁਲਿਸ ਨੂੰ ਸ਼ੱਕੀ ਲੱਗੀ, ਜਿਸ ਦਾ ਰਜਿਸਟ੍ਰੇਸ਼ਨ ਨੰਬਰ ਪੁਲਿਸ ਨੇ ਪਤਾ ਕਰ ਲਿਆ ਸੀ। ਗੱਡੀ ਖੁੱਲੀ ਹੋਈ ਸੀ, ਪਰ ਚਾਬੀ ਮੌਜੂਦ ਨਹੀਂ ਸੀ। ਅੰਦਰ ਦੇਖਣ ਤੇ ਸੀਟਾਂ ਤੇ ਦੂਜੀਆਂ ਗੱਡੀਆਂ ਦੀਆਂ ਨੰਬਰ ਪਲੇਟਸ, ਲਾਲ ਰੰਗ ਦਾ ਦੁਪੱਟਾ, ਚੁੰਨੀ ਅਤੇ ਮਿਠਾਈ ਦਾ ਡੱਬਾ ਮਿਲਿਆ।
ਹਾਲਾਤ ਨਾਰਮਲ ਨਹੀਂ ਲੱਗ ਰਹੇ ਸਨ। ਫਿਰ ਪੁਲਿਸ ਨੇ ਤੁਰੰਤ ਕ੍ਰੇਨ ਮੰਗਵਾ ਕੇ ਦੋਵਾਂ ਗੱਡੀਆਂ ਨੂੰ ਥਾਣੇ ਭਿਜਵਾ ਦਿੱਤਾ ਤਾਂ ਕਿ ਉਹਨਾਂ ਦੀ ਜਾਂਚ ਕੀਤੀ ਜਾ ਸਕੇ। ਸਨਮਦੀਪ ਕੌਰ ਦੀਆਂ ਸਹੇਲੀਆਂ ਦੇ ਵਿੱਚ ਉਸ ਦੀ ਕਜ਼ਨ ਯਾਨੀ ਚਾਚੇ ਦੀ ਕੁੜੀ ਵੀ ਮੌਜੂਦ ਸੀ। ਉਸ ਦੀ ਸ਼ਿਕਾਇਤ ਤੇ ਥਾਣਾ ਫੇਜ਼ 1 ਵਿੱਚ ਹੱਤਿਆ ਦਾ ਕੇਸ ਦਰਜ ਕੀਤਾ ਗਿਆ। ਇਸ ਦੇ ਤੁਰੰਤ ਬਾਅਦ ਆਰੋਪੀ ਦਾ ਹੁਲੀਆ ਵਾਇਰਲੈਸ ਨੈਟਵਰਕ ਤੇ ਫੈਲਾ ਦਿੱਤਾ ਗਿਆ ਤੇ Mohali ਤੋਂ ਬਾਹਰ ਜਾਣ ਵਾਲੇ ਲਗਭਗ ਸਾਰੇ ਰਸਤਿਆਂ ਤੇ ਨਾਕੇ ਲਗਾ ਦਿੱਤੇ ਗਏ। ਸ਼ੱਕ ਦੇ ਆਧਾਰ ਤੇ ਕੁਝ ਨੌਜਵਾਨਾਂ ਨੂੰ ਹਿਰਾਸਤ ਵਿੱਚ ਲੈ ਕੇ ਪੁੱਛਗਿੱਛ ਸ਼ੁਰੂ ਹੋਈ। ਇਹਨਾਂ ਵਿੱਚੋਂ ਹੀ ਇੱਕ ਨੌਜਵਾਨ ਅਜਿਹਾ ਨਿਕਲਿਆ ਜੋ ਆਰੋਪੀ ਨੂੰ ਪਛਾਣਦਾ ਸੀ ਅਤੇ ਫੋਨ ਤੇ ਉਸ ਨੂੰ ਪੁਲਿਸ ਦੀਆਂ ਸਰਗਰਮੀਆਂ ਦੀ ਜਾਣਕਾਰੀ ਦੇ ਰਿਹਾ ਸੀ। ਪਹਿਲਾਂ ਤਾਂ ਉਸਨੇ ਖੁਦ ਨੂੰ ਅਣਜਾਣ ਦੱਸਿਆ, ਪਰ ਸਖਤੀ ਨਾਲ ਪੁੱਛਗਿੱਛ ਕਰਨ ਤੇ ਉਸਨੇ ਸੱਚਾਈ ਕਨਫੈਸ ਕਰ ਲਈ। ਉਸ ਨੌਜਵਾਨ ਨੇ ਦੱਸਿਆ ਕਿ ਹਮਲਾਵਰ ਦਾ ਨਾਂ ਗੁਰਨਾਮ ਸਿੰਘ ਹੈ, ਜੋ Ferozpur ਜ਼ਿਲ੍ਹੇ ਦੇ ਥਾਣਾ ਸਦਰ ਖੇਤਰ ਦੇ ਪਿੰਡ ਰੱਜੋਵਾਲਾ ਦਾ ਨਿਵਾਸੀ ਹੈ। ਉਹ ਸਨਮਦੀਪ ਕੌਰ ਨਾਲ ਇੱਕ ਤਰਫਾ ਪਿਆਰ ਕਰਦਾ ਸੀ, ਵਨ ਸਾਈਡਡ ਲਵ, ਅਤੇ ਉਸ ਨਾਲ ਵਿਆਹ ਕਰਾਉਣ ਦੀ ਉਮੀਦ 'ਚ ਬੈਠਾ ਹੋਇਆ ਸੀ। ਇਸੇ ਵਜ੍ਹਾ ਨਾਲ ਉਹ ਲੰਮੇ ਵਕਤ ਤੋਂ ਉਸ ਦੇ ਪਿੱਛੇ ਪਿਆ ਹੋਇਆ ਸੀ, ਜਦਕਿ ਸਨਮਦੀਪ ਕੌਰ ਇਸ ਰਿਸ਼ਤੇ ਦੇ ਲਈ ਬਿਲਕੁਲ ਤਿਆਰ ਨਹੀਂ ਸੀ। ਜਦੋਂ ਪੜ੍ਹਾਈ ਅਤੇ ਟ੍ਰੇਨਿੰਗ ਦੇ ਸਿਲਸਿਲੇ ਵਿੱਚ Mohali ਰਹਿਣ ਆਈ ਤਾਂ Gurman Singh ਵੀ ਉਸ ਦਾ ਪਿੱਛਾ ਕਰਦਿਆਂ ਹੋਇਆਂ ਉੱਥੇ ਪਹੁੰਚ ਗਿਆ। ਉਸਨੇ ਮਨ ਹੀ ਮਨ ਤੈਅ ਕਰ ਲਿਆ ਸੀ ਕਿ ਇਸ ਵਾਰ ਉਹ ਆਖਰੀ ਫੈਸਲਾ ਕਰ ਲਏਗਾ। ਜੇ ਉਹ ਮੰਨ ਗਈ ਤਾਂ ਠੀਕ, ਵਰਨਾ ਇਸ ਰਿਸ਼ਤੇ ਦਾ ਅੰਤ ਕਰ ਦੇਗਾ। ਹਿਰਾਸਤ ਵਿੱਚ ਲਏ ਗਏ ਨੌਜਵਾਨ ਨੇ ਦੱਸਿਆ ਕਿ Gurman Singh ਉਸ ਨੂੰ ਅਚਾਨਕ ਮਾਰਕੀਟ ਵਿੱਚ ਮਿਲਿਆ ਸੀ ਅਤੇ ਉਸਨੇ ਆਪਣੀ ਯੋਜਨਾ ਸਾਂਝੀ ਕਰਦਿਆਂ ਹੋਇਆਂ ਕਿਹਾ ਸੀ ਕਿ ਜੇ ਹਾਲਾਤ ਵਿਗੜੇ ਤਾਂ ਉਹ ਕੋਲ ਹੀ ਰਹੇ। ਇਸ ਦੇ ਬਾਅਦ ਗੁਰਮਨ ਸਨਮਦੀਪ ਕੌਰ ਨੂੰ ਉਸ ਦੀਆਂ ਸਹੇਲੀਆਂ ਤੋਂ ਅਲੱਗ ਲੈ ਗਿਆ ਤੇ ਉਸ ਨਾਲ ਗੱਲ ਕਰਨ ਲੱਗਿਆ। ਜਦੋਂ ਸਨਮਦੀਪ ਨੇ ਸਾਫ਼ ਇਨਕਾਰ ਕਰ ਦਿੱਤਾ ਤਾਂ ਬਹਿਸ ਵੱਧ ਗਈ ਅਤੇ ਗੁੱਸੇ ਵਿੱਚ ਉਸਨੇ ਗੋਲੀਆਂ ਚਲਾ ਦਿੱਤੀਆਂ। ਘਟਨਾ ਦੇ ਬਾਅਦ ਗੁਰਮਨ ਨੇ ਫੋਨ ਕਰਕੇ ਉਸ ਨੌਜਵਾਨ ਤੋਂ ਸਥਿਤੀ ਪੁੱਛੀ ਅਤੇ ਫਿਰ ਮੋਬਾਈਲ ਬੰਦ ਕਰ ਲਿਆ। ਉਸੇ ਨੌਜਵਾਨ ਤੋਂ ਪੁਲਿਸ ਨੂੰ ਉਸ ਦਾ ਨੰਬਰ ਮਿਲਿਆ। ਉੱਥੇ ਹੀ ਸਨਮ ਦੇ ਚਾਚੇ ਦੀ ਕੁੜੀ ਨੇ ਸਨਮ ਦਾ ਘਰ ਦਾ ਪਤਾ ਅਤੇ ਪਰਿਵਾਰ ਦੇ ਸੰਪਰਕ ਨੰਬਰ ਪੁਲਿਸ ਨੂੰ ਸੌਂਪ ਦਿੱਤੇ। ਸਨਮਦੀਪ ਕੌਰ Ferozpur ਜ਼ਿਲ੍ਹੇ ਦੇ ਪਿੰਡ ਢੋਲੇਵਾਲਾ ਦੀ ਰਹਿਣ ਵਾਲੀ ਸੀ, ਤੁਹਾਨੂੰ ਦੱਸ ਚੁੱਕੀ ਹਾਂ। ਉਸ ਦੇ ਪਿਤਾ ਕੁਲਜੀਤ ਸਿੰਘ ਪਿੰਡ ਦੇ ਨੰਬਰਦਾਰ ਸਨ। ਉਸ ਦਾ ਇੱਕ ਵੱਡਾ ਭਰਾ ਸੀ ਜਿਸ ਦਾ ਵਿਆਹ ਹੋ ਚੁੱਕਾ ਸੀ। ਘਰ ਵਿੱਚ ਉਹ ਇਕੱਲੀ ਕੁੜੀ ਸੀ, ਧੀ ਸੀ ਤੇ ਸਭ ਦੀਆਂ ਅੱਖਾਂ ਦਾ ਤਾਰਾ ਸੀ। ਪੜ੍ਹਾਈ ਵਿੱਚ ਉਹ ਹਮੇਸ਼ਾ ਅੱਗੇ ਰਹਿੰਦੀ ਸੀ। ਉਸਨੇ Ferozpur ਦੇ ਦੇਵ ਸਮਾਜ ਕਾਲਜ ਤੋਂ BCA ਕੀਤੀ ਸੀ ਅਤੇ ਦੇਵਰਾਜ ਗਰੁੱਪ ਆਫ ਕਾਲਜਸ ਤੋਂ MCA ਦੇ ਅੰਤਮ ਸਮੈਸਟਰ ਵਿੱਚ, ਲਾਸਟ ਸਮੈਸਟਰ ਵਿੱਚ ਪੜ੍ਹ ਰਹੀ ਸੀ। ਬਿਹਤਰ ਭਵਿੱਖ ਦੀ ਤਲਾਸ਼ ਵਿੱਚ ਉਹ Mohali ਦੇ ਇੰਡਸਟਰੀਅਲ ਏਰੀਆ ਸਥਿਤ ਇੱਕ ਇੰਸਟੀਟਿਊਸ਼ਨ ਵਿੱਚੋਂ PhD programming ਦੀ ਟ੍ਰੇਨਿੰਗ ਲੈ ਰਹੀ ਸੀ। ਪਰਿਵਾਰ ਚਾਹੁੰਦਾ ਸੀ ਕਿ ਟ੍ਰੇਨਿੰਗ ਦੇ ਬਾਅਦ ਉਸ ਦਾ ਵਿਆਹ ਹੋ ਜਾਏ, ਪਰ ਸਨਮਦੀਪ ਕੌਰ ਪਹਿਲਾਂ IT sector ਵਿੱਚ ਨੌਕਰੀ ਕਰਕੇ ਆਪਣੇ ਪੈਰਾਂ ਤੇ ਖੜਾ ਹੋਣਾ ਚਾਹੁੰਦੀ ਸੀ। ਜਦੋਂ ਉਸ ਦੀ ਮੌਤ ਦੀ ਖਬਰ ਘਰ ਪਹੁੰਚੀ ਤਾਂ ਪਰਿਵਾਰ ਤੇ ਜਿਵੇਂ ਪਹਾੜ ਟੁੱਟ ਪਿਆ।
ਕਿਸੇ ਨੂੰ ਯਕੀਨ ਨਹੀਂ ਹੋ ਰਿਹਾ ਸੀ ਕਿ ਕੁਝ ਦਿਨ ਪਹਿਲਾਂ ਮੁਸਕਰਾਉਂਦਿਆਂ ਹੋਇਆਂ ਸੁਪਨਿਆਂ ਦੇ ਨਾਲ ਘਰੋਂ ਨਿਕਲੀ ਧੀ ਹੁਣ ਕਦੀ ਵਾਪਸ ਨਹੀਂ ਆਏਗੀ। ਉਸੇ ਰਾਤ ਕੁਲਜੀਤ ਸਿੰਘ ਪਰਿਵਾਰ ਦੇ ਲੋਕਾਂ ਦੇ ਨਾਲ Mohali ਰਵਾਨਾ ਹੋ ਗਏ। ਅਗਲੇ ਦਿਨ ਸਿਵਲ ਹਸਪਤਾਲ ਵਿੱਚ ਡਾਕਟਰ ਕੁਲਦੀਪ ਸਿੰਘ ਅਤੇ ਡਾਕਟਰ ਵਿਨੀਤਾ ਨਾਗਪਾਲ ਦੀ ਟੀਮ ਨੇ ਪੋਸਟਮਾਰਟਮ ਕੀਤਾ। ਰਿਪੋਰਟ ਵਿੱਚ ਸਾਹਮਣੇ ਆਇਆ ਕਿ ਉਸ ਨੂੰ ਤਿੰਨ ਗੋਲੀਆਂ ਲੱਗੀਆਂ ਸਨ। ਤਿੰਨੋਂ ਸੱਟਾਂ ਜਾਨਲੇਵਾ ਸਨ ਅਤੇ ਗੋਲੀਆਂ ਸਰੀਰ ਦੇ ਅੰਦਰ ਹੀ ਮਿਲੀਆਂ। ਇੱਕ ਜ਼ਿੰਦਾ ਦਿਲ, ਹਮੇਸ਼ਾ ਹੱਸਦੀ ਰਹਿਣ ਵਾਲੀ ਅਤੇ ਖੂਬਸੂਰਤ ਕੁੜੀ ਦੇ ਸਰੀਰ ਨੂੰ ਇਸ ਹਾਲਤ ਵਿੱਚ ਦੇਖਣਾ ਉੱਥੇ ਮੌਜੂਦ ਲੋਕਾਂ ਦੇ ਲਈ ਬੇਹੱਦ ਔਖਾ ਸੀ। ਪੋਸਟਮਾਰਟਮ ਦੌਰਾਨ ਇੱਕ ਟ੍ਰੇਨੀ ਨਰਸ ਇਹ ਸਭ ਸਹਿਣ ਨਹੀਂ ਕਰ ਸਕੀ, ਇਹ ਦ੍ਰਿਸ਼ ਸਹਿਣ ਨਹੀਂ ਕਰ ਸਕੀ, ਉਹ ਬੇਹੋਸ਼ ਹੋ ਗਈ। ਜ਼ਰੂਰੀ ਪ੍ਰੋਸੀਜਰਸ ਪੂਰੇ ਕਰਨ ਦੇ ਬਾਅਦ ਮ੍ਰਿਤਕ ਦੇ ਪਰਿਵਾਰ ਨੂੰ ਸੌਂਪ ਦਿੱਤੀ ਗਈ, ਜੋ ਉਸ ਨੂੰ ਲੈ ਕੇ ਪਿੰਡ ਚਲੇ ਗਏ। ਪਿੰਡ ਪਹੁੰਚਦਿਆਂ ਹੀ ਮਾਹੌਲ ਮਾਤਮ ਵਿੱਚ ਬਦਲ ਗਿਆ। ਮਾਤਾ, ਪਿਤਾ, ਭਰਾ, ਰਿਸ਼ਤੇਦਾਰਾਂ ਦਾ ਰੋ ਰੋ ਕੇ ਬੁਰਾ ਹਾਲ ਸੀ। ਅੰਤਮ ਦਰਸ਼ਨ ਦੇ ਲਈ ਪੂਰਾ ਪਿੰਡ ਉਮੜ ਪਿਆ ਸੀ। ਸ਼ਾਮ ਨੂੰ ਸ਼ਮਸ਼ਾਨ ਘਾਟ ਵਿੱਚ ਉਸ ਦਾ ਅੰਤਮ ਸੰਸਕਾਰ ਕੀਤਾ ਗਿਆ ਤੇ ਫਿਰ ਗੁਰਦੁਆਰਾ ਸਾਹਿਬ ਵਿੱਚ ਅਰਦਾਸ ਹੋਈ। ਸਨਮਦੀਪ ਕੌਰ ਪਿੰਡ ਦੀ ਲਾਡਲੀ ਧੀ ਸੀ ਅਤੇ ਉਸ ਦੀ ਮਿਹਨਤ ਅਤੇ ਟੈਲੈਂਟ ਸਭ ਨੂੰ ਮਾਣ ਸੀ ਉਸ ਤੇ। ਕੋਈ ਬਰਦਾਸ਼ਤ ਨਹੀਂ ਕਰ ਪਾ ਰਿਹਾ ਸੀ ਉਸ ਦਾ ਏਦਾਂ ਜਾਣਾ। ਇੱਧਰ ਪੁਲਿਸ ਆਰੋਪੀ ਦੀ ਪਛਾਣ ਕਰ ਚੁੱਕੀ ਸੀ, ਪਰ ਉਹ ਫਰਾਰ ਹੋ ਗਿਆ ਸੀ। ਉਸ ਦੀ ਗ੍ਰਿਫਤਾਰੀ ਦੇ ਲਈ ਮੁਖਬਰਾਂ ਨੂੰ ਸਰਗਰਮ ਕੀਤਾ ਹੋਇਆ ਸੀ ਅਤੇ ਕਈ ਥਾਈਂ ਛਾਪੇਮਾਰੀ ਵੀ ਕੀਤੀ ਗਈ ਸੀ। ਉਸ ਦੇ ਕਰੀਬੀ ਲੋਕਾਂ ਤੋਂ ਲਗਾਤਾਰ ਪੁੱਛਗਿੱਛ ਕਰਕੇ ਉਸ ਤੇ ਮਾਨਸਿਕ ਦਬਾਅ ਬਣਾਉਣ ਦੀ ਕੋਸ਼ਿਸ਼ ਕੀਤੀ ਗਈ। ਇਸ ਦੌਰਾਨ ਪੁਲਿਸ ਨੂੰ ਜਾਣਕਾਰੀ ਮਿਲੀ ਕਿ ਇਸ ਹੱਤਿਆ ਵਿੱਚ Ferozpur ਦੇ ਪਿੰਡ ਮੋਹੇਵਾਲ ਨਿਵਾਸੀ ਜਸਦੇਵ ਸਿੰਘ ਦਾ ਮੁੰਡਾ ਸਰੂਪ ਵੀ ਕਿਸੇ ਨਾ ਕਿਸੇ ਰੂਪ ਵਿੱਚ ਸ਼ਾਮਲ ਹੋ ਸਕਦਾ ਹੈ। ਇਸ ਦੇ ਬਾਅਦ ਉਸ ਦੀ ਤਲਾਸ਼ ਵੀ ਤੇਜ਼ ਕਰ ਦਿੱਤੀ ਗਈ ਅਤੇ ਜਾਂਚ ਦਾ ਦਾਇਰਾ ਹੋਰ ਵਧਾ ਦਿੱਤਾ ਗਿਆ। Gurman Singh ਦੇ ਬਾਰੇ ਵਿੱਚ ਜ਼ਿਆਦਾ ਜਾਣਕਾਰੀ ਜੁਟਾਉਣ ਦੇ ਲਈ ਪੁਲਿਸ ਨੇ ਸੋਸ਼ਲ ਮੀਡੀਆ ਖੰਗਾਲਿਆ। ਉਸ ਦੇ ਸੋਸ਼ਲ ਮੀਡੀਆ ਅਕਾਊਂਟ ਤੋਂ ਪਤਾ ਲੱਗਿਆ ਕਿ ਉਹ ਸਟੂਡੈਂਟ ਪੋਲਿਟਿਕਸ 'ਚ ਸਰਗਰਮ ਹੈ ਅਤੇ ਸੋਪੂ ਸੰਗਠਨ ਨਾਲ ਜੁੜਿਆ ਹੋਇਆ ਸੀ। ਉਸ ਨੇ ਆਪਣੇ ਪ੍ਰੋਫਾਈਲ ਤੇ ਆਰਗੇਨਾਈਜੇਸ਼ਨ ਨਾਲ ਜੁੜੇ ਕਈ ਫੋਟੋਜ਼ ਵੀ ਸਾਂਝੇ ਕੀਤੇ ਸਨ। ਇਸ ਨਾਲ ਪੁਲਿਸ ਨੂੰ ਉਸ ਦੇ ਕੰਟੈਕਟਸ ਦੇ ਬਾਰੇ ਵਿੱਚ ਕੁਝ ਸੁਰਾਗ ਮਿਲੇ, ਪਰ ਕੋਈ ਠੋਸ ਜਾਣਕਾਰੀ ਹੱਥ ਨਹੀਂ ਲੱਗੀ। ਪੁਲਿਸ Gurman Singh ਦੇ ਨਾਲ-ਨਾਲ ਸਰੂਪ ਦੀ ਵੀ ਤਲਾਸ਼ ਕਰ ਰਹੀ ਸੀ। ਹੁਣ ਦੋਵਾਂ ਦੀਆਂ ਤਸਵੀਰਾਂ ਅਖਬਾਰਾਂ ਵਿੱਚ ਛਪਵਾ ਕੇ ਲੋਕਾਂ ਤੋਂ ਮਦਦ ਦੀ ਅਪੀਲ ਕੀਤੀ ਗਈ, ਪਰ ਕੋਈ ਖਾਸ ਫਾਇਦਾ ਨਹੀਂ ਹੋਇਆ। ਇਸ ਦੇ ਬਾਅਦ ਖਦਸ਼ਾ ਜਤਾਇਆ ਗਿਆ ਕਿ ਆਰੋਪੀ ਦੇਸ਼ ਤੋਂ ਬਾਹਰ ਭੱਜ ਸਕਦੇ ਨੇ, ਇਸ ਲਈ ਉਹਨਾਂ ਦੇ ਖਿਲਾਫ ਲੁੱਕਆਊਟ ਸਰਕੂਲਰ ਜਾਰੀ ਕਰ ਦਿੱਤਾ ਗਿਆ। ਤਫਤੀਸ਼ ਦੇ ਦੌਰਾਨ ਪੁਲਿਸ ਦੇ ਸਾਹਮਣੇ ਇੱਕ ਅਹਿਮ ਕੜੀ ਆਈ। ਜਾਂਚ ਵਿੱਚ ਪਤਾ ਲੱਗਿਆ ਕਿ Ferozpur ਦੇ ਕਸਬਾ ਮਮਦੂਰ ਵਿੱਚ ਰਹਿਣ ਵਾਲੇ ਦਿਲਰੋਜ਼ ਸਿੰਘ, ਜੋ ਕਿ Gurman Singh ਦਾ ਰਿਸ਼ਤੇ ਵਿੱਚ ਭੂਆ ਦਾ ਮੁੰਡਾ ਸੀ, ਨੇ ਆਪਣਾ ਲਾਇਸੈਂਸੀ 32 ਬੋਰ ਰਿਵਾਲਵਰ ਉਸ ਨੂੰ ਦਿੱਤਾ ਸੀ। ਨਾਲ ਹੀ ਇਹ ਵੀ ਸਾਹਮਣੇ ਆਇਆ ਕਿ Chandigarh ਦੇ ਸੈਕਟਰ 49 ਸਥਿਤ ਆਪਣੀ ਪੀਜੀ ਵਿੱਚ ਸਰੂਪ ਸਿੰਘ ਨੇ Gurman Singh ਨੂੰ ਠਹਿਰਾਉਣ ਦੀ ਜਗ੍ਹਾ ਦਿੱਤੀ ਸੀ। ਵਾਰਦਾਤ ਵਾਲੇ ਦਿਨ Gurman Singh ਹਥਿਆਰ ਲੈ ਕੇ ਸਨਮਦੀਪ ਕੌਰ ਨਾਲ ਮਿਲਣ ਪਹੁੰਚਿਆ ਸੀ ਅਤੇ ਸਰੂਪ ਆਪਣੀ ਕਾਰ ਵਿੱਚ ਉਸ ਦੇ ਪਿੱਛੇ ਆਇਆ ਸੀ। ਗੋਲੀ ਚੱਲਣ ਦੇ ਬਾਅਦ ਬਾਜ਼ਾਰ ਵਿੱਚ ਭਾਰੀ ਭੀੜ ਜਮ੍ਹਾਂ ਹੋ ਗਈ ਸੀ, ਜਿਸ ਨਾਲ ਗੱਡੀਆਂ ਕੱਢ ਪਾਉਣਾ ਔਖਾ ਹੋ ਗਿਆ ਸੀ। ਹਾਲਾਤ ਵਿਗੜਦਿਆਂ ਦੇਖ ਦੋਵੇਂ ਉੱਥੋਂ ਪੈਦਲ ਹੀ ਨਿਕਲ ਗਏ।
ਇਹ ਸਾਰੀਆਂ ਗੱਲਾਂ ਸਾਹਮਣੇ ਆਉਣ ਦੇ ਬਾਅਦ ਦਿਲਰੋਜ਼ ਸਿੰਘ ਨੂੰ ਵੀ ਇਸ ਹੱਤਿਆਕਾਂਡ ਵਿੱਚ ਸਹਿ ਆਰੋਪੀ ਬਣਾ ਲਿਆ ਗਿਆ। ਕਤਲ ਨੂੰ 3 ਦਿਨ ਗੁਜ਼ਰ ਚੁੱਕੇ ਸਨ, ਪਰ ਮੁੱਖ ਆਰੋਪੀ ਪੁਲਿਸ ਦੀ ਪਕੜ ਤੋਂ ਬਾਹਰ ਹੀ ਸੀ। ਇਸ ਦੇ ਬਾਅਦ ਜਾਂਚ ਦਾ ਦਾਇਰਾ ਵਧਾਇਆ ਗਿਆ। ਆਰੋਪੀਆਂ ਦੇ ਬੈਂਕ ਖਾਤੇ ਫ੍ਰੀਜ਼ ਕਰ ਦਿੱਤੇ ਗਏ ਤਾਂ ਕਿ ਆਰਥਿਕ ਸਰਗਰਮੀਆਂ ਤੇ ਰੋਕ ਲਗਾ ਕੇ ਦਬਾਅ ਬਣਾਇਆ ਜਾ ਸਕੇ। ਪਹਿਲਾਂ ਖੋਜ ਮੁਹਿੰਮ Mohali, Chandigarh ਅਤੇ Punjab ਦੇ ਹੋਰ ਸ਼ਹਿਰਾਂ ਤੱਕ ਸੀਮਤ ਸੀ, ਪਰ ਬਾਅਦ ਵਿੱਚ ਦਿੱਲੀ ਅਤੇ ਉੱਤਰ ਪ੍ਰਦੇਸ਼ ਦੇ ਵੱਖ-ਵੱਖ ਇਲਾਕਿਆਂ ਤੱਕ ਇਸ ਨੂੰ ਫੈਲਾਇਆ ਗਿਆ। 16 ਜਨਵਰੀ 2015 ਨੂੰ ਆਖਰਕਾਰ ਮਾਮਲੇ ਵਿੱਚ ਇੱਕ ਡਿਸਿਸਿਵ ਮੋੜ ਆਇਆ। ਕਈ ਦਿਨਾਂ ਤੱਕ ਫਰਾਰ ਰਹਿਣ ਦੇ ਬਾਅਦ Gurman Singh Ferozpur ਦੇ ਇੱਕ ਸਥਾਨਕ ਨੇਤਾ ਦੇ ਨਾਲ Mohali ਪਹੁੰਚਿਆ ਅਤੇ ਥਾਣਾ ਫੇਜ਼ 1 ਦੇ ਇੰਚਾਰਜ ਇੰਸਪੈਕਟਰ ਸੁਖਵਿੰਦਰ ਸਿੰਘ ਦੇ ਸਾਹਮਣੇ ਉਸਨੇ ਸਰੈਂਡਰ ਕਰ ਦਿੱਤਾ। ਉਸਨੇ ਵਾਰਦਾਤ ਵਿੱਚ ਇਸਤੇਮਾਲ ਰਿਵਾਲਵਰ ਵੀ ਪੁਲਿਸ ਨੂੰ ਸੌਂਪ ਦਿੱਤੀ। ਅਦਾਲਤ ਵਿੱਚ ਪੇਸ਼ੀ ਦੇ ਬਾਅਦ ਉਸ ਨੂੰ 5 ਦਿਨ ਦੇ ਪੁਲਿਸ ਰਿਮਾਂਡ ਤੇ ਲਿਆ ਗਿਆ। ਪੁੱਛਗਿੱਛ ਦੇ ਦੌਰਾਨ ਜੋ ਡਿਟੇਲ ਸਾਹਮਣੇ ਆਈ, ਉਸਨੇ ਸਾਫ਼ ਕਰ ਦਿੱਤਾ ਕਿ ਇਹ ਹੱਤਿਆ ਲੰਮੇ ਵਕਤ ਤੋਂ ਪਲ ਰਹੇ ਇੱਕ ਤਰਫਾ ਜਨੂੰਨ ਦਾ ਨਤੀਜਾ ਸੀ। Ferozpur ਜ਼ਿਲ੍ਹੇ ਦੇ ਪਿੰਡ ਰੱਜੋਵਾਲਾ ਵਿੱਚ Gurman Singh ਦਾ ਪਰਿਵਾਰ ਰਹਿੰਦਾ ਸੀ, ਜਦਕਿ ਕੋਲ ਹੀ ਢੋਲੇਵਾਲਾ ਪਿੰਡ ਵਿੱਚ Sanamdeep Kaur ਦਾ ਘਰ ਸੀ। ਹੁਣ ਗੁਰਮਨ ਦੇ ਪਰਿਵਾਰ ਵਿੱਚ ਇੱਕ ਵੱਡੀ ਭੈਣ ਸੀ ਜਿਸ ਦਾ ਵਿਆਹ ਹੋ ਚੁੱਕਾ ਸੀ ਅਤੇ ਇੱਕ ਛੋਟਾ ਭਰਾ ਪੜ੍ਹਾਈ ਕਰ ਰਿਹਾ ਸੀ। ਸਾਲਾਂ ਪਹਿਲਾਂ ਉਸ ਦੇ ਪਿਤਾ ਇੱਕ ਹੋਰ ਜਨਾਨੀ ਨੂੰ ਘਰ ਲੈ ਆਏ ਸਨ, ਜਿਸ ਨਾਲ ਪਿੰਡ ਵਿੱਚ ਵਿਵਾਦ ਖੜਾ ਹੋ ਗਿਆ ਸੀ। ਸਮਾਜਿਕ ਦਬਾਅ ਤੇ ਬੇਇੱਜ਼ਤੀ ਦੇ ਚਲਦਿਆਂ ਪਿਤਾ ਅਤੇ ਉਸ ਜਨਾਨੀ ਨੇ ਖੁਦ ਨੂੰ ਖਤਮ ਕਰ ਲਿਆ ਸੀ। ਇਸ ਘਟਨਾ ਦਾ ਅਸਰ ਪਰਿਵਾਰ ਤੇ ਬਹੁਤ ਜ਼ਿਆਦਾ ਪਿਆ ਸੀ, ਡੂੰਘਾ ਪਿਆ ਸੀ। ਗੁਰਮਨ ਅਤੇ ਸਨਮ ਬਚਪਨ ਤੋਂ ਇੱਕ ਦੂਜੇ ਨੂੰ ਜਾਣਦੇ ਸਨ। ਦੋਨਾਂ ਨੇ ਨਰਸਰੀ ਤੋਂ 11ਵੀਂ ਤੱਕ ਇਕੱਠਿਆਂ ਪੜ੍ਹਾਈ ਕੀਤੀ ਸੀ। 12ਵੀਂ ਗੁਰਮਨ ਨੇ ਪ੍ਰਾਈਵੇਟ ਪਾਸ ਕੀਤੀ ਸੀ, ਜਦਕਿ Sanamdeep Kaur ਪੜ੍ਹਾਈ ਵਿੱਚ ਅੱਗੇ ਵਧਦੀ ਰਹੀ। ਬੀਏ ਪਾਰਟ 1 ਦੇ ਬਾਅਦ ਗੁਰਮਨ ਨੇ ਪੜ੍ਹਾਈ ਲਗਭਗ ਛੱਡ ਦਿੱਤੀ ਅਤੇ ਉਹ ਵਿਦਿਆਰਥੀ ਰਾਜਨੀਤੀ ਵਿੱਚ ਸਰਗਰਮ ਹੋ ਗਿਆ। ਬਚਪਨ ਦੀ ਦੋਸਤੀ ਉਸ ਦੇ ਮਨ ਵਿੱਚ ਹੌਲੀ-ਹੌਲੀ ਇੱਕ ਜਨੂਨੀ ਲਗਾਅ ਵਿੱਚ ਬਦਲ ਗਈ। ਦੂਜੇ ਪਾਸੇ Sanamdeep Kaur ਦਾ ਧਿਆਨ ਸਿਰਫ ਆਪਣੇ ਭਵਿੱਖ ਅਤੇ ਕਰੀਅਰ ਤੇ ਸੀ। ਸਨਮਦੀਪ ਐਂਬੀਸ਼ੀਅਸ ਸੀ ਅਤੇ ਆਪਣੀ ਪਛਾਣ ਬਣਾਉਣਾ ਚਾਹੁੰਦੀ ਸੀ। ਉਸ ਦੇ ਲਈ ਸਿੱਖਿਆ ਹੀ ਪ੍ਰਾਇਓਰਿਟੀ ਸੀ। ਇਸ ਦੇ ਉਲਟ ਗੁਰਮਨ ਦਾ ਜੀਵਨ ਬਿਨਾਂ ਕਿਸੇ ਡਾਇਰੈਕਸ਼ਨ ਤੋਂ ਸੀ। ਇਹੀ ਮਾੜਾ ਬੈਲੈਂਸ ਗੁਰਮਨ ਨੂੰ ਉਸ ਕੁੜੀ ਦੀਆਂ ਨਜ਼ਰਾਂ ਵਿੱਚ ਕਮਜ਼ੋਰ ਬਣਾਉਂਦਾ ਸੀ, ਪਰ ਗੁਰਮਨ ਦੇ ਲਈ ਇਹ ਰਿਸ਼ਤਾ ਸਿਰਫ ਪਸੰਦ ਨਹੀਂ ਬਲਕਿ ਜੀਵਨ ਦਾ ਇੱਕ ਟਾਰਗੇਟ ਬਣ ਗਿਆ ਸੀ। ਜਦੋਂ ਉਸ ਨੂੰ ਪਤਾ ਲੱਗਿਆ ਕਿ ਸਨਮਦੀਪ ਪਰਿਵਾਰ ਦੀ ਸਹਿਮਤੀ ਨਾਲ ਵਿਆਹ ਦੇ ਲਈ ਤਿਆਰ ਹੈ, ਤਾਂ ਉਹ ਅੰਦਰੋਂ ਟੁੱਟ ਗਿਆ। ਇੱਕ ਮੁਲਾਕਾਤ ਵਿੱਚ ਉਸਨੇ ਭਾਵੁਕ ਹੋ ਕੇ ਕਿਹਾ ਕਿ ਉਹ ਬਚਪਨ ਤੋਂ ਸਿਰਫ ਉਸੇ ਦੇ ਬਾਰੇ ਵਿੱਚ ਸੋਚਦਾ ਆਇਆ ਹੈ ਅਤੇ ਉਸ ਨੂੰ ਛੱਡ ਕੇ ਉਹ ਨਾ ਜਾਏ। Sanamdeep Kaur ਨੇ ਉਸ ਨੂੰ ਸ਼ਾਂਤ ਸੁਰ ਵਿੱਚ ਸਾਫ਼ ਕੀਤਾ ਕਿ ਉਹ ਗੁਆਂਢੀ ਪਿੰਡਾਂ ਦੇ ਨੇ, ਉਹਨਾਂ ਦੀ ਜਾਤ ਵੱਖ ਹੈ, ਉਸ ਨੂੰ ਉਸ ਨਜ਼ਰ ਨਾਲ ਦੇਖਦੀ ਹੀ ਨਹੀਂ। ਉਸਨੇ ਇਹ ਵੀ ਕਿਹਾ ਕਿ ਪਰਿਵਾਰ ਨੇ ਉਸ ਦਾ ਰਿਸ਼ਤਾ ਤੈਅ ਕਰ ਦਿੱਤਾ ਤੇ ਉਹ ਵਿਆਹ ਉੱਥੇ ਹੀ ਕਰੇਗੀ। ਇਨਕਾਰ ਦੇ ਬਾਅਦ ਵੀ Gurman Singh ਪਿੱਛੇ ਨਹੀਂ ਹਟਿਆ। ਲਗਾਤਾਰ ਦਬਾਅ ਅਤੇ ਪਿੱਛਾ ਕੀਤੇ ਜਾਣ ਤੋਂ ਪਰੇਸ਼ਾਨ ਹੋ ਕੇ ਸਨਮਦੀਪ Mohali ਆ ਗਈ ਸੀ, ਜਿੱਥੇ ਉਸ ਦੀ ਚਾਚੇ ਦੀ ਕੁੜੀ ਪਹਿਲਾਂ ਤੋਂ ਫੇਜ਼ 5 ਦੇ ਇੱਕ ਪੀਜੀ ਵਿੱਚ ਰਹਿੰਦੀ ਸੀ। ਉਸਨੇ ਗੁਰਮਨ ਨੂੰ ਆਪਣੇ ਟਿਕਾਣੇ ਦੀ ਜਾਣਕਾਰੀ ਨਹੀਂ ਦਿੱਤੀ, ਪਰ ਕਿਸੇ ਜ਼ਰੀਏ ਉਸ ਨੂੰ ਇਹ ਪਤਾ ਲੱਗ ਗਿਆ।
ਇਸੇ ਦੌਰਾਨ ਦਿਲਰੋਜ਼ ਸਿੰਘ ਨੇ ਉਸ ਨੂੰ ਰਿਵਾਲਵਰ ਦਿੱਤੀ। ਗੁਰਮਨ ਨੇ 1 ਕਿਲੋ ਮਿਠਾਈ ਖਰੀਦੀ, ਲਾਲ ਚੁੰਨੀ ਲਈ ਅਤੇ ਆਪਣੇ ਮਾਮੇ ਦੀ ਵਰਨਾ ਕਾਰ ਲੈ ਕੇ Mohali ਪਹੁੰਚ ਗਿਆ। ਉਸ ਨੇ ਇਹਤਿਆਤਨ ਹੋਰ ਨੰਬਰ ਪਲੇਟਸ ਵੀ ਰੱਖ ਲਈਆਂ ਸਨ। ਉਸ ਦੇ ਮਨ ਵਿੱਚ ਦੋ ਹੀ ਆਲਟਰਨੇਟਿਵ ਸਨ, ਜਾਂ ਤਾਂ ਉਸ ਦਿਨ ਵਿਆਹ ਜਾਂ ਫਿਰ ਸਭ ਖਤਮ। Chandigarh ਸੈਕਟਰ 49 ਵਿੱਚ ਸਰੂਪ ਦੀ ਪੀਜੀ ਵਿੱਚ ਰੁਕਦਿਆਂ ਹੋਇਆਂ ਉਹ ਮੌਕੇ ਦੀ ਤਲਾਸ਼ ਕਰਦਾ ਰਿਹਾ। 12 ਜਨਵਰੀ ਨੂੰ ਉਸ ਨੂੰ ਸੂਚਨਾ ਮਿਲੀ ਕਿ ਸਨਮਦੀਪ ਕੌਰ ਆਪਣੀਆਂ ਸਹੇਲੀਆਂ ਦੇ ਨਾਲ ਫੇਜ਼ 5 ਮਾਰਕੀਟ ਵਿੱਚ ਹੈ। ਉਹ ਤੁਰੰਤ ਉੱਥੇ ਪਹੁੰਚਿਆ। ਉਸ ਦੀ ਬੇਚੈਨੀ ਦੇਖ ਕੇ ਸਰੂਪ ਵੀ ਪਿੱਛੇ-ਪਿੱਛੇ ਆਇਆ, ਪਰ ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਸੀ। ਗੁਰਮਨ ਨੇ ਸਨਮਦੀਪ ਕੌਰ ਨੂੰ ਅਲੱਗ ਲੈ ਕੇ ਜਾ ਕੇ ਅੰਤਮ ਵਾਰ ਪੁੱਛਿਆ ਕਿ ਕੀ ਉਸ ਨਾਲ ਵਿਆਹ ਕਰੇਗੀ। ਸਨਮਦੀਪ ਨੇ ਬਿਲਕੁਲ ਸੰਜਮ ਬਣਾ ਕੇ ਉਸ ਨੂੰ ਮਨਾ ਕਰ ਦਿੱਤਾ, ਪਰ ਗੁਰਮਨ ਨੇ ਕਿਹਾ ਕਿ ਜੇ ਉਹ ਉਸ ਦੀ ਨਹੀਂ ਹੋ ਸਕਦੀ ਤਾਂ ਕਿਸੇ ਹੋਰ ਦੀ ਵੀ ਨਹੀਂ ਹੋਏਗੀ। ਇਸ ਦੇ ਬਾਅਦ ਉਸਨੇ ਜੈਕਟ ਤੋਂ ਰਿਵਾਲਵਰ ਕੱਢ ਕੇ ਤਿੰਨ ਗੋਲੀਆਂ ਦਾਗ ਦਿੱਤੀਆਂ। ਬਾਅਦ ਵਿੱਚ ਉਸਨੇ ਪੁਲਿਸ ਨੂੰ ਦੱਸਿਆ ਕਿ ਉਹ ਖੁਦ ਨੂੰ ਵੀ ਗੋਲੀ ਮਾਰਨਾ ਚਾਹੁੰਦਾ ਸੀ, ਪਰ ਘਬਰਾਹਟ ਵਿੱਚ ਸਾਰੀਆਂ ਗੋਲੀਆਂ ਚਲਾ ਬੈਠਿਆ। 19 ਜਨਵਰੀ ਨੂੰ ਦਿਲਰੋਜ਼ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ। ਉਸਨੇ ਦੱਸਿਆ ਕਿ ਰਿਵਾਲਵਰ ਵਿੱਚ ਪੰਜ ਗੋਲੀਆਂ ਸਨ, ਪਰ ਘਟਨਾ ਵਾਲੀ ਥਾਂ ਤੋਂ ਬਾਕੀ ਦੋ ਗੋਲੀਆਂ ਦੇ ਨਿਸ਼ਾਨ ਨਹੀਂ ਮਿਲੇ। ਉਸ ਨੂੰ 2 ਦਿਨ ਦੇ ਰਿਮਾਂਡ ਤੇ ਲਿਆ ਗਿਆ, ਪਰ ਕੋਈ ਨਵੀਂ ਜਾਣਕਾਰੀ ਨਹੀਂ ਮਿਲੀ। 21 ਜਨਵਰੀ ਨੂੰ ਗੁਰਮਨ ਅਤੇ ਦਿਲਰੋਜ਼ ਦੋਵਾਂ ਨੂੰ ਨਿਆਂਇਕ ਹਿਰਾਸਤ ਵਿੱਚ ਜੇਲ੍ਹ ਭੇਜ ਦਿੱਤਾ ਗਿਆ। ਸੋ ਇਸ ਤਰ੍ਹਾਂ ਇੱਕ ਤਰਫਾ ਪਿਆਰ, ਜ਼ਿੱਦ, ਫਿਤੂਰ, ਜਨੂੰਨ, ਜੋ ਵੀ ਕਹਿ ਲਓ, ਇਸ ਨੇ ਇੱਕ ਹੋਰ ਜ਼ਿੰਦਗੀ ਖੋਹ ਲਈ, ਪਰਿਵਾਰਾਂ ਨੂੰ ਬੁਰੇ ਹਾਲ ਵਿੱਚ ਛੱਡ ਦਿੱਤਾ। ਅਕਸਰ ਜ਼ਿਕਰ ਕਰਦੀ ਹਾਂ ਕਿ ਇੱਕ ਨੋ ਦੀ ਰਿਸਪੈਕਟ ਕਰਨ ਨਾਲ ਕਿੱਡਾ ਹੀ ਕੁਝ ਹੱਲ ਹੋ ਜਾਂਦਾ ਹੈ। ਤੇ ਜੇ ਇਹ ਪਿਆਰ ਹੈ, ਸਨਕ ਨਹੀਂ ਹੈ, ਤਾਂ ਖੁਦ ਦੀ ਮੁਹੱਬਤ ਨੂੰ ਖੂਨ ਨਾਲ ਲੱਥ-ਪੱਥ ਕਿੱਦਾਂ ਕਰ ਸਕਦੇ ਹੋ, ਦੇਖ ਸਕਦੇ ਹੋ। अगर तू मेरी नहीं तो किसी और की भी नहीं ਵਾਲੀ ਇਸ ਫਿਲਮੀ ਬਕਵਾਸ ਤੋਂ ਬਾਹਰ ਆਓ, ਕਿਉਂਕਿ ਇਹ ਤਬਾਹੀ ਨਾਪਣਾ ਔਖਾ ਹੈ। ਪਲੀਜ਼, ਪਲੀਜ਼, ਵਾਹਿਗੁਰੂ ਸੁਮੱਤ ਬਖਸ਼ਣ। ਤੁਸੀਂ ਵੇਖ ਰਹੇ ਹੋ ਕੈਮਰਾ ਆਲ ਇਨਸਾਫ ਜੀ।